ਆ ਆ ਆ ਵੇਖੋ ਜੀ, ਵੇਖੋ ਸਾਰਾ ਘਰਾਂ 'ਚ ਪਾਣੀ ਵੜ ਗਿਆ। ਦੱਸੋ ਕਿੱਧਰ ਜਾਣਗੇ ਲੋਕ ਆ, ਕਿਵੇਂ ਟਾਈਮ ਪਾਸ ਹੋਊਗਾ? ਬਹੁਤ ਬੁਰਾ ਹਾਲ ਹੋ ਗਿਆ ਜੀ, ਕੋਈ ਸੁਣਦਾ ਹੀ ਨਹੀਂ ਜੀ ਇੱਥੇ।
ਬਦਲਾਅ ਆ ਗਿਆ।
ਆਹ ਵੇਖੋ ਜੀ, ਬਦਲਾਅ ਆ ਗਿਆ।
ਬਦਲਾਅ ਆ ਗਿਆ।
ਆਹ ਵੇਖ ਲਓ।
ਅੱਗੇ ਤਾਂ ਮਤਲਬ ਸੜਕ ਤੇ ਪਾਣੀ ਸੀ, ਹੁਣ ਗਲੀਆਂ 'ਚ ਪਾਣੀ ਆ ਕੇ ਤੇ ਲੋਕਾਂ ਦੇ ਅੰਦਰ ਪਾਣੀ ਵੜ ਗਿਆ ਤੇ ਬਦਲਾਅ ਨਹੀਂ।
ਅਸੀਂ ਤਾਂ ਹੁਣ ਝਾੜੂ ਵਾਲੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਪਹਿਲੋਂ ਤੁਸੀਂ ਆਣ ਕੇ ਸਾਨੂੰ ਬੇਨਤੀਆਂ ਕਰਦੇ ਸੀ, ਹੁਣ ਅਸੀਂ ਉਹਨਾਂ ਨੂੰ ਬੇਨਤੀਆਂ ਕਰਦੇ ਆਂ ਕਿ ਸਾਡੀ ਕੋਈ ਆਣ ਕੇ ਤਾਂ ਮਸਲਾ ਹੱਲ ਕਰੋ ਤੇ ਪਾਣੀ ਜਿਹੜਾ ਇੰਨਾ ਨਰਕ ਭਰੀ ਜ਼ਿੰਦਗੀ ਜੀਣ ਦਾ, ਇਹਦੇ ਤੋਂ ਛੁਟਕਾਰਾ ਦਿਵਾਓ।
ਅੱਜ ਤੁਹਾਨੂੰ ਹਾਲਾਤ ਦਿਖਾਉਣੇ ਹਾਂ ਕਸਬਾ ਮੱਲਾਂਵਾਲਾ ਦੇ, ਕਿਉਂਕਿ ਕਸਬਾ ਮੱਲਾਂਵਾਲਾ ਜਿਹਦੇ ਵਿੱਚ ਥੋੜਾ ਜਿਹਾ ਮੀਂਹ ਪੈਣ ਦੇ ਨਾਲ ਜਿਹੜੇ ਹੈਗੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਤੁਹਾਨੂੰ ਤਸਵੀਰਾਂ ਦਿਖਾਉਣੇ ਹਾਂ ਕਿਸ ਤਰ੍ਹਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਥੋੜਾ ਜਿਹਾ ਮੀਂਹ ਪੈਣ ਦੇ ਨਾਲ ਜਿਹੜਾ ਹੈਗਾ ਕਸਬੇ ਦੀਆਂ ਅ, ਵਾਰਡ ਨੰਬਰ ਨੌਂ ਦੇ ਹਾਲਾਤ ਨੇ। ਘਰ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਪਾਣੀ ਵੜ ਚੁੱਕਾ ਹੈਗਾ। ਮਾਤਾ ਜਿਹੜੀ ਹੈਗੀ ਇੱਕ ਬਜ਼ੁਰਗ ਮਾਤਾ ਸਾਡੇ ਨਾਲ ਨੇ, ਘਰ ਦੇ ਮੈਂਬਰ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਮਾਤਾ ਜੀ, ਕਿਵੇਂ ਜਿਹੜਾ ਮੀਂਹ ਪੈ ਗਿਆ ਹੈਗਾ, ਕਿੰਨੀ ਕੁ ਦਿੱਕਤ ਆਉਂਦੀ ਹੈ ਤੁਹਾਨੂੰ ਜੀ?
ਬਹੁਤ ਜ਼ਿਆਦਾ ਆਉਂਦੀ ਹੈ। ਅਸੀਂ ਤਾਂ ਬਹੁਤ ਦੁਖੀ ਹੋ ਜਾਂਦੇ ਹਾਂ ਲੰਘਣ ਟੱਪਣ ਤੋਂ।
ਇਹ ਕਾਰਨ ਕੀ ਹੈ, ਕਿਉਂ ਮਤਲਬ ਜਿਹੜਾ ਹੈਗਾ ਪਾਣੀ ਮਤਲਬ
ਨਾਲੀਆਂ ਜਿਹੜਾ ਪਾਣੀ ਦਾ ਨਿਕਾਸ ਨਹੀਂ ਹੈਗਾ, ਇਸ ਕਰਕੇ।
ਪਾਣੀ ਨਿਕਾਸ ਨਹੀਂ ਹੋ ਰਿਹਾ।
ਪਾਣੀ ਦਾ ਨਿਕਾਸ ਨਹੀਂ ਹੈਗਾ ਕੋਈ ਵੀ, ਬਹੁਤ ਬੁਰਾ ਹਾਲ ਹੈ ਸਾਡਾ ਤਾਂ। ਬਿਨਾਂ ਬਾਰਿਸ਼ ਤੋਂ ਹੀ ਐਵੇਂ ਹੋ ਜਾਂਦਾ ਹੈ ਤੇ।
ਅੱਛਾ, ਬਿਨਾਂ ਬਾਰਿਸ਼ ਤੋਂ ਤੁਹਾਡੇ ਹੋ ਗਿਆ।
ਐਵੇਂ ਘਰੇ ਪਾਣੀ ਆ ਜਾਂਦਾ ਸਾਡੇ।
ਤੇ ਗੰਦਗੀ ਕਿੰਨੀ ਕੁ, ਮਤਲਬ ਪਾਣੀ ਦਾ ਨਿਕਾਸ ਨਹੀਂ ਹੈਗਾ?
ਬਹੁਤ ਸਮੈਲ ਬਹੁਤ ਗੰਦੀ ਆਉਂਦੀ ਹੈ, ਤਾਂ ਬਿਮਾਰੀਆਂ ਲੱਗਣ ਦਾ ਖਤਰਾ ਹੈ ਤਾਂ।
ਹੁਣ ਜੇਕਰ ਗੱਲ ਕਰਦੇ ਆ ਤੁਹਾਡੇ ਦੇ ਘਰ ਅੰਦਰ ਦੇ ਵਿੱਚ ਵੀ ਜਿਹੜਾ ਹੈਗਾ ਪਾਣੀ ਵੜਨ ਦੇ
ਬੰਨੀਆਂ ਬੰਨੀਆਂ ਹੀ ਅੱਗੇ ਤੇ ਪਾਣੀ ਨਹੀਂ, ਨਹੀਂ ਤਾਂ ਸਾਡੇ ਕਮਰੇ ਭਰ ਜਾਂਦੇ ਸਾਰੇ ਪਾਣੀ ਨਾਲ।
ਸਮਾਨ ਵੀ ਖਰਾਬ ਹੋ ਜਾਂਦਾ।
ਸਮਾਨ ਖਰਾਬ ਹੋ ਜਾਂਦਾ ਸਾਰਾ, ਬਹੁਤ ਬੁਰਾ ਹਾਲ ਹੈ।
ਕਿੰਨੀ ਕੁ ਦਿੱਕਤ ਆਉਂਦੀ ਹੈ ਮੀਂਹ
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਬਿਲਕੁਲ ਜੀ, ਤੁਹਾਨੂੰ ਹਾਲਾਤ ਦਿਖਾਉਣੇ ਹਾਂ ਘਰ ਦੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ ਗਲੀ ਦੇ ਵਿੱਚ। ਇਹ ਇਹ ਵਾਰਡ ਨੰਬਰ ਨੌਂ ਦੀ ਗਲੀ ਹੈਗੀ ਆ। ਇਹ ਉਹ ਘਰ ਹੈਗਾ ਜਿੱਥੇ ਵਾਰਡ ਨੰਬਰ ਨੌਂ ਦੇ ਵਿੱਚ ਘਰ ਦੇ ਵਿੱਚ ਜਿਹੜਾ ਪਾਣੀ ਹੈਗਾ ਮੀਂਹ ਦਾ ਦਾਖਲ ਹੋ ਚੁੱਕਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਤੁਹਾਨੂੰ ਦਿਖਾਉਣੇ ਹੈਗੇ ਆ, ਹਾਲਾਤ ਦਿਖਾਉਣੇ ਆ ਗਲੀ ਦੇ ਕਿ ਗਲੀ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਲੋਕ ਜਿਹੜੇ ਹੈਗੇ ਆ ਉਹ ਆਪਣੇ ਜਿਹੜੇ ਵਹੀਕਲਾਂ ਤੇ ਜਿਹੜੇ ਹੈਗੇ ਘਰਾਂ ਤੋਂ ਬਾਹਰ ਜਿਹੜੇ ਨਿਕਲ ਪਾਉਂਦੇ ਨੇ, ਕਿਉਂਕਿ ਇਹ ਉਹ ਗਲੀ ਹੈਗੀ ਆ ਵਾਰਡ ਨੰਬਰ ਨੌਂ ਦੀ ਜਿਹੜੀ ਬਹੁਤ ਨੀਵੀਂ ਹੋਣ ਕਰਕੇ ਜਿਹੜੇ ਇੱਥੇ ਪਹਿਲਾਂ ਵੀ ਜਿਹੜਾ ਹੈਗਾ ਪਾਣੀ ਜਿਹੜਾ ਵੱਡੀ ਪੱਧਰ ਤੇ ਜਿਹੜਾ ਖੜ ਜਾਂਦਾ ਸੀਗਾ। ਗੰਦਗੀਦਾਰ ਜਿਹੜਾ ਬ- ਬਦੂ ਵਾਲਾ ਪਾਣੀ ਜਿਹੜਾ ਹੈਗਾ ਇੱਥੇ ਅਹ, ਜਿਹੜਾ ਰੁਕਣ ਨਾਲ ਲੋਕਾਂ ਨੂੰ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੈ। ਸਾਡੇ ਨਾਲ ਇੱਥੇ ਮੌਜੂਦ ਨੇ ਵੀਰ ਜੀ, ਕਿਹੋ ਜਿਹੇ ਹਾਲਾਤ ਨੇ ਗਲੀਆਂ ਦੇ ਕੋਈ ਦੇਖ-
ਆਹ ਵੇਖ ਲਓ ਜੀ, ਅਜੇ ਮੀਂਹ ਵੀ ਥੋੜਾ ਹੀ ਪਿਆ, ਇੰਨਾ ਜ਼ਿਆਦਾ ਮੀਂਹ ਨਹੀਂ ਪਿਆ, ਇੱਕ ਬੂੰਦ ਵੀ ਨਹੀਂ ਪਾਣੀ ਦੀ ਬਾਹਰ ਨਿਕਲੀ ਜੀ।
ਸੀਵਰੇਜ ਦਾ ਪਾਣੀ।
ਆ ਆ ਆ ਵੇਖੋ ਜੀ, ਵੇਖੋ ਸਾਰਾ ਘਰਾਂ 'ਚ ਪਾਣੀ ਵੜ ਗਿਆ। ਦੱਸੋ ਕਿੱਧਰ ਜਾਣਗੇ ਲੋਕ ਆ, ਕਿਵੇਂ ਟਾਈਮ ਪਾਸ ਹੋਊਗਾ? ਬਹੁਤ ਬੁਰਾ ਹਾਲ ਹੋ ਗਿਆ ਜੀ, ਕੋਈ ਸੁਣਦਾ ਹੀ ਨਹੀਂ ਜੀ ਇੱਥੇ। ਬੜਾ ਚਾਹੀਦਾ ਪਿੱਟ ਕੇ ਮਰ ਗਏ ਇਹਨਾਂ ਕੋਲ। ਰੋਜ਼ ਨਗਰ ਪੰਚਾਇਤ ਦਫ਼ਤਰ ਜਾਈਦਾ, ਉੱਥੇ ਸਾਨੂੰ ਮਿੱਠਾ ਮਾਮਾ ਦੇ ਦਿੰਦੇ ਨੇ, ਕਰਦੇ ਨੇ ਇਹ ਕਰਦੇ ਨੇ, ਉਹ ਕਰਦੇ ਨੇ, ਫਲਾਣ ਕਰਦੇ ਨੇ, ਠੀਕ ਕਰਦੇ ਨੇ।
ਲੋਕਾਂ ਨੇ ਬਦਲਾਅ ਵਾਲੀ ਸਰਕਾਰ ਚੁਣੀ ਸੀ, ਬਦਲਾਅ ਵਾਲੀ ਸਰਕਾਰ ਕਹਿੰਦੀ ਸੀ ਅਸੀਂ ਜਿਹੜੇ ਲੋਕਾਂ ਨੂੰ ਜਿਹੜੀਆਂ ਵਧੀਆ ਸਿਹਤ ਸਹੂਲਤਾਂ ਦੇਵਾਂਗੇ, ਲੋਕਾਂ ਨੂੰ ਜਿਹੜਾ ਗੰਦਗੀ ਤੋਂ ਨਿਜਾਤ ਦੇਵਾਂਗੇ।
ਹਾਂ,
ਕਿਵੇਂ ਦੇਖਦੇ ਹੋ,
ਆਹ ਵੇਖ ਲਓ ਜੀ, ਆਹ ਵੇਖੋ ਜੀ, ਬਦਲਾਅ ਆ ਗਿਆ।
ਬਦਲਾਅ ਆ ਗਿਆ ਸਲਵੀਰ ਸਿੰਘ ਜੀ, ਬਦਲਾਅ ਆ ਗਿਆ।
ਆਹ ਵੇਖ ਲਓ ਬਦਲਾਅ।
ਅੱਗੇ ਤਾਂ ਮਤਲਬ ਸੜਕ ਤੇ ਪਾਣੀ ਸੀ, ਹੁਣ ਗਲੀਆਂ 'ਚ ਪਾਣੀ ਆ ਕੇ ਤੇ ਲੋਕਾਂ ਦੇ ਅੰਦਰ ਪਾਣੀ ਵੜ ਗਿਆ ਤੇ ਬਦਲਾਅ ਨਹੀਂ।
ਕਿੰਨਾ ਕੁ ਪਾਣੀ ਜਿਹੜਾ ਇਸ ਜਿਹੜੀ ਗਲੀ ਦੇ ਵਿੱਚ ਵੜ ਜਾਂਦਾ ਲੋਕਾਂ ਦੇ ਘਰਾਂ 'ਚ?
ਦੋ ਦੋ ਫੁੱਟ ਪਾਣੀ ਖੜ ਜਾਂਦਾ ਜੀ ਤੇ ਲੋਕਾਂ ਦੇ ਮੰਜਿਆਂ ਤੱਕ ਪਾਣੀ ਪਹੁੰਚ ਜਾਂਦਾ, ਮੰਜਿਆਂ ਥੱਲੇ ਪਾਣੀ ਵੜ ਜਾਂਦਾ।
ਆਹ ਵੇਖ ਲਓ ਜੀ ਕਿੱਦਾਂ ਕਿੱਦਾਂ ਪਾਣੀ ਉੱਤੋਂ ਤੁਹਾਡੇ ਕੋਲ ਹੀ ਆ, ਵੇਖ ਲਓ।
ਆ ਤੁਹਾਡੇ ਸਾਹਮਣੇ ਹੀ ਵੇਖੋ।
ਤੇ ਇਹ ਇਹ ਜਿਹੜਾ ਇਹ ਪਾਣੀ ਦਾ ਕੋਈ ਹੱਲ ਨਹੀਂ ਹੈਗਾ, ਕੋਈ ਬਾਹਰ ਨਿਕਲਦਾ ਜਾਂ ਕਿ ਨਾਲੇ ਹੈਗੇ?
ਦੇਖੋ ਜੀ, ਹੱਲ ਤਾਂ ਹੁਣ ਸ- ਕਮੇਟੀ ਨੇ ਕਰਨਾ ਹੈ। ਕਮੇਟੀ ਵਾਲਿਆਂ ਕੋਲ ਜਾਈਦਾ, ਡੀਸੀ ਦਫ਼ਤਰ ਵੀ ਇੱਕ ਮੈਂ ਐਪਲੀਕੇਸ਼ਨ ਪਾਈ ਹੋਈ ਹੈ, ਕੋਈ ਜਵਾਬ ਨਹੀਂ ਆਇਆ ਡੀਸੀ ਦਫ਼ਤਰੋਂ ਵੀ। ਐਮਐਲਏ ਕੋਲ ਕਈ ਵਾਰੀ ਗਏ ਆ, ਐਮਐਲਏ ਕਹਿੰਦੇ ਜੀ ਅ, ਬਸ ਤੁਹਾਡਾ ਹੁਣ ਹੱਲ ਨਿਕਲ ਕਰਦੇ ਆ, ਕੱਲ ਨੂੰ ਕਰਦੇ ਆ।
ਤੇ ਹੁਣ ਐਮਐਲਏ ਨੂੰ ਦਿਖਾਉਣਾ ਸੀ ਇੱਥੇ ਗਲੀਆਂ ਦੇ ਹਾਲਾਤ ਦਿਖਾਉਣਾ ਸੀ, ਗਲੀਆਂ ਦੇ ਹਾਲਾਤ ਕਿਹੋ ਜਿਹੇ ਬਣੇ ਨੇ।
ਦੇਖੋ ਜੀ, ਐਮਐਲਏ ਸਾਹਿਬ ਤਾਂ ਹੁਣ ਉਹਦੇ ਘਰੇ ਬੈਠੇ ਹੋਣਗੇ ਕੋਠੀ 'ਚ ਤੇ ਅਸੀਂ ਪਾਣੀ ਕੱਢਣ ਡਏ ਆ ਵੀ ਅਸੀਂ ਪਾਣੀ ਕੱਢਣ ਡਏ ਆ।
ਕੋਈ ਗੱਲ ਨਹੀਂ, ਐਮਐਲਏ ਨੂੰ ਵਿਖਾਵਾਂਗੇ, ਵਿਖਾਵਾਂਗੇ ਐਮਐਲਏ ਨੂੰ। ਪਤਾ ਗੱਲ ਕੀ ਆ, ਮਹੱਲੇ ਵਾਲਿਆਂ ਦਾ ਕੀ ਕਹਿਣਾ, ਅੱਗੇ ਜੋ ਅਸੀਂ ਕਰ ਬੈਠੇ ਆ ਕਰ ਬੈਠੇ ਆ। ਹੁਣ ਗਾਂਹ ਜਦੋਂ ਆਉਣਗੇ ਨਾ, ਤੁਰ ਕੇ ਜ਼ਰੂਰ ਆਉਣਗੇ ਵੋਟਾਂ ਲੈਣ, ਪਰ ਤੁਰ ਕੇ ਵਾਪਸ ਨਹੀਂ ਜਾਣਗੇ।
ਹੁਣ ਜਦੋਂ ਐਮਐਲਏ ਵੋਟਾਂ ਵਾਸਤੇ ਆਉਣਗੇ ਫੇਰ ਵੇਖਾਂਗੇ।
ਉਹ ਮਹੱਲੇ ਵਾਲਿਆਂ ਦਾ ਕਹਿਣਾ ਹੈ, ਮੇਰਾ ਕਹਿਣਾ ਨਹੀਂ ਹੈ।
ਬਿਲਕੁਲ ਜੀ, ਲੋਕ ਜਿਹੜੇ ਹੈਗੇ ਆ ਤੁਹਾਨੂੰ ਹੋਰ ਹਾਲਾਤ ਦਿਖਾਉਣੇ ਹੈਗੇ ਜਿਹੜੀ ਗਲੀ ਦੇ, ਕਿਉਂਕਿ ਇਹ ਗਲੀ ਹੈਗੀ ਆ ਵਾਰਡ ਨੰਬਰ ਨੌ ਦੀ ਗਲੀ ਹੈਗੀ ਆ। ਇਸ ਗਲੀ ਦੇ ਗੰਦੇ ਪਾਣੀ ਦੇ ਨਿਕਾਸ ਵਾਸਤੇ ਇੱਥੋਂ ਦੇ ਜਿਹੜੇ ਲੋਕ ਨੇ, ਇੱਥੋਂ ਦੇ ਜਿਹੜੇ ਘਰਾਂ ਦੇ ਲੋਕ ਨੇ, ਉਹਨਾਂ ਨੇ ਕਈ ਵਾਰੀ ਨਗਰ ਪੰਚਾਇਤ ਦੇ ਜਿਹੜੇ ਹੈਗੇ ਅਧਿਕਾਰੀਆਂ ਨੂੰ, ਐਮਐਲਏ ਤੱਕ ਜਿਹੜੀ ਗੁਹਾਰ ਲਗਾਈ ਹੈਗੀ ਆ, ਉਹਨਾਂ ਤੱਕ ਇਸ ਗਲੀ ਨੂੰ ਬਣਾਉਣ ਦੇ ਕਿਹਾ ਗਿਆ, ਪਰ ਅਜੇ ਤੱਕ ਕਿਸੇ ਦੇ ਜੂਨ ਸਰਕੀ। ਜੀ, ਕਿਹੜੇ ਕਿੱਥੋਂ ਦੇ ਇੱਥੇ ਰਹਿਣ ਵਾਲੇ ਹੋ, ਕਿਹੋ ਜਿਹੇ ਹਾਲਾਤ ਬਣੇ ਹੋਏ ਨੇ ਤੁਹਾਡੇ ਘਰਾਂ ਦੇ ਵਿੱਚ ਜੀ?
ਹਾਂਜੀ। ਇੱਥੇ ਜੀ ਡੁੱਬਦੇ ਜਦੋਂ ਵੇਖੋ ਪਾਣੀ ਆਉਣ, ਮੀਂਹ ਆਉਣ ਤੋਂ ਪਹਿਲਾਂ ਹੀ ਪੈਰ ਪਾਣੀ ਬਹੁਤ ਆਇਆ ਰਹਿੰਦਾ ਇੱਥੇ ਜੀ। ਪੈਰ ਪੈਰਾਂ ਤੇ ਪਾਣੀ ਰਿਐਕਸ਼ਨ ਹੋ ਜਾਂਦਾ, ਜ਼ਖਮ ਹੋ ਜਾਂਦੇ ਆ, ਬਹੁਤ ਨੁਕਸਾਨ ਹੁੰਦਾ, ਬਿਮਾਰੀਆਂ ਲੱਗਦੀਆਂ ਬਹੁਤ ਜ਼ਿਆਦਾ।
ਕੀ ਮੰਗ ਕਰਦੇ ਹੋ ਸਰਕਾਰ ਕੋਲ, ਕੀ ਮੰਗ ਕਰਦੇ ਹੋ ਕਿ ਇਹਦਾ ਕੀ ਹੱਲ ਹੋਣਾ ਚਾਹੀਦਾ?
ਇਹ ਗਲੀਆਂ ਬਣਨੀਆਂ ਚਾਹੀਦੀਆਂ, ਮਤਲਬ ਕਿ ਦੂਜਾ ਨਾਲੀਆਂ ਉੱਚੀਆਂ ਕਰਨੀਆਂ ਚਾਹੀਦੀਆਂ।
ਬਿਲਕੁਲ ਜੀ, ਨੌਜਵਾਨਾਂ ਦਾ ਕਹਿਣਾ ਹੈ ਕਿ ਗਲੀਆਂ ਜਿਹੜੀਆਂ ਹੈਗੀਆਂ ਇਹ ਉੱਚੀਆਂ ਕਰਕੇ ਬਣਾਉਣੀਆਂ ਚਾਹੀਦੀਆਂ ਨੇ। ਤੁਹਾਨੂੰ ਹੋਰ ਹਾਲਾਤ ਦਿਖਾਉਣੇ ਆ। ਤੁਸੀਂ ਗਰਾਊਂਡ ਰਿਪੋਰਟ ਜਿਹੜੀ ਹੈਗੀ ਆ ਜ਼ੀਰੋ ਤੋਂ ਜਿਹੜੇ Ajit Web ਟੀਵੀ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਗਲੀ ਦੇ, ਕਿਉਂਕਿ ਇਸ ਗਲੀ ਦੇ ਵਿੱਚ ਜਿਹੜਾ ਹੈਗਾ ਪਾਣੀ ਲਗਾਤਾਰ ਹੀ ਖੜਾ ਰਹਿੰਦਾ ਹੈਗਾ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਹੈਗਾ ਨਾਲੀਆਂ ਦਾ ਪਾਣੀ ਵੜਨ ਤੋਂ ਰੋਕਣ ਵਾਸਤੇ ਜਿਹੜੇ ਹੈਗੇ ਆ ਵੱਡੀ ਪੱਧਰ ਤੇ ਜਿਹੜੇ ਹੈਗੇ ਆ ਉਹ ਬੰਨ ਮਾਰੇ ਗਏ ਨੇ, ਤਾਂ ਜੋ ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਜਿਹੜਾ ਪਾਣੀ ਨਾ ਵੜ ਸਕੇ। ਪਰ ਹਾਲਾਤ ਇਹੋ ਜਿਹੇ ਹੋਏ ਪਏ ਨੇ ਗਲੀ ਦੇ ਕਿ ਇਸ ਗਲੀ ਦੇ ਵਿੱਚ ਜਿਹੜੇ ਹੈਗੇ ਆ ਲੋਕ ਰੋਜ਼ਾਨਾ ਜਿਹੜੇ ਹੈਗੇ ਆ ਬੱਚਿਆਂ ਨੂੰ ਆਪਣੇ ਘਧੇੜਿਆਂ ਦੇ ਉੱਪਰ ਚੱਕ ਕੇ ਆਪਣੇ ਸਾਈਕਲਾਂ ਜਾਂ ਵਹੀਕਲਾਂ ਰਾਹੀਂ ਜਿਹੜਾ ਹੈਗਾ ਉਹ ਲੈ ਕੇ ਸਕੂਲ ਛੱਡਣ ਜਾਂਦੇ ਨੇ। ਤੁਹਾਨੂੰ ਦਿਖਾਉਂਦੇ ਆ ਕਿ ਇਸ ਜਿਹੜੀ ਇਹ ਗਲੀ ਹੈਗੀ ਆ, ਇਹ ਗਲੀ ਹੈਗੀ ਆ ਪ- ਮੱਲਾਂਵਾਲਾ ਰੇਲਵੇ ਸਟੇਸ਼ਨ ਨੂੰ ਵੀ ਜਾਂਦੀ ਹੈਗੀ ਆ ਤੇ ਨਾਲ ਹੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਹ ਅਹ, ਇਤਿਹਾਸਕ ਗੁਰਦੁਆਰਾ ਜਿਹੜਾ ਹੈਗਾ ਸਿੰਘ ਸਭਾ ਗੁਰਦੁਆਰਾ, ਉਹ ਇੱਥੇ ਬਣਿਆ ਹੋਇਆ ਹੈਗਾ। ਉਸ ਨੂੰ ਜਾਣ ਵਾਸਤੇ ਇਹ ਗਲੀ ਇੱਕੋ ਇੱਕ ਹੈਗੇ। ਕਿਵੇਂ ਦੇਖਦੇ ਹੋ ਬਾਪੂ ਜੀ, ਕੀ ਹਾਲਾਤ ਨੇ ਗਲੀ ਦੇ ਕਿ ਕਿੰਨਾ ਕੁ ਪਾਣੀ ਖੜ ਗਿਆ ਜੀ?
और पानी तो खड़ना ही है ना, यहाँ ये देख कितना खड़ गए है, ये कितना तो खड़ गया पानी।
ਕਿੰਨੀ ਕੁ ਅਹ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਜੀ?
परेशानी तो अब तो देख रहा है, ये परेशानी अब के काम तो कर दिन से ये सरदार का मकान मेरे जो बाकड़ भर दी सारी, नहीं तो वहां से बुआ खोल के दे।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਜੇ ਅਹ, ਮਕਾਨ ਜਿਹੜੇ ਹੈਗੇ ਆ ਲਗਾਤਾਰ ਜਿਹੜੇ ਉਹ ਭਰ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤੁਹਾਨੂੰ ਦਿਖਾਉਂਦੇ ਆ, ਇਹ ਗਲੀ ਜਿਹੜੀ ਹੈਗੀ ਆ ਰੇਲਵੇ ਸਟੇਸ਼ਨ ਮੱਲਾਂਵਾਲਾ ਨੂੰ ਜਾਂਦੀ ਹੈਗੀ ਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਗਲੀ ਦੇ ਵਿੱਚ ਇੱਕ ਲੱਖ ਫੁੱਟ ਫੁੱਟ ਡੇਢ ਡੇਢ ਫੁੱਟ ਜਿਹੜਾ ਪਾਣੀ ਉਹ ਭਰ ਚੁੱਕਾ ਹੈਗਾ ਹੈਗਾ ਇਹ ਜਿਹੜੀ ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਵੀ ਗਲੀ ਜਾਂਦੀ ਹੈਗੀ ਆ। ਲੋਕ ਜਿਹੜੇ ਹੈਗੇ ਆ ਗੁਰਦੁਆਰਾ ਸਾਹਿਬ ਨਹਾ ਧੋ ਕੇ ਲੋਕ ਜਾਣਾ ਪਸੰਦ ਕਰਦੇ ਨੇ, ਪਰ ਜਦੋਂ ਮੀਂਹਾਂ ਦੇ ਦੌਰਾਨ ਜਿਹੜੇ ਹੈਗੇ ਆ ਇਸ ਮੀਂਹਾਂ ਤੋਂ ਬਗੈਰ ਹੀ ਇਸ ਗਲੀ ਦੇ ਵਿੱਚ ਪਾਣੀ ਗੰਦਾ ਖੜਾ ਰਹਿੰਦਾ ਹੈਗਾ। ਗੰਦਾ ਫੜੀ ਪਾਣੀ ਖੜਾ ਹੋਣ ਨਾਲ ਜਿਹੜੇ ਲੋਕਾਂ ਨੂੰ ਭਿਆਨਕ ਜਿਹੜੀਆਂ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈਗਾ। ਹੁਣ ਤੁਹਾਨੂੰ ਦਿਖਾਵਾਂਗੇ ਕਿਉਂਕਿ ਇਸ ਜਿਹੜੀ ਜਿਹੜੀ ਗਲੀ ਹੈ ਨਾ, ਗਲੀ ਕਰਕੇ ਲੋਕਾਂ ਨੂੰ ਕਾਫੀ ਇਹੋ ਜਿਹੇ ਹਾਲਾਤ ਨੇ ਜਿਹੜੇ ਵਾਰਡ ਨੰਬਰ ਨੌਂ ਦੀਆਂ ਗਲੀਆਂ ਦੇ। ਕਿੰਨਾ ਕੁ ਪਾਣੀ ਇੱਥੇ ਖੜ ਜਾਂਦਾ ਮੀਂਹ ਨਾਲ?
ਪਾਣੀ ਇੱਥੇ ਭਾਜੀ ਗੋਡੇ ਗੋਡੇ ਮੀਂਹਾਂ ਦਾ ਪਾਣੀ ਖੜ ਜਾਂਦਾ। ਜੇ ਮੀਂਹ ਨਹੀਂ ਵੀ ਪਿਆ ਤੇ ਵੈਸੇ ਵੀ ਪਾਣੀ ਦੋ ਦੋ ਗਿੱਠਾਂ ਗਲੀਆਂ 'ਚ ਖੜਾ ਹੀ ਰਹਿੰਦਾ।
ਕਾਰਨ ਕੀ ਆ, ਇਸ ਗਲੀ ਦਾ ਪਾਣੀ ਦਾ ਨਿਕਾਸ ਨਹੀਂ ਹੈਗਾ, ਕੀ ਗੱਲ ਆ?
ਇਹ ਨਿਕਾਸ ਨਹੀਂ ਆ, ਕਿ- ਕਿਸੇ ਬੰਨੇ ਵੀ ਪਾਣੀ ਨਹੀਂ ਇਹਨਾਂ ਗਲੀਆਂ ਦਾ ਨਿਕਲਦਾ। ਇੱਕ ਤਾਂ ਇਹ ਗੱਲ ਹੈ ਵੀ ਜਿਹੜਾ ਵੀ ਕੋਈ ਘਰ ਬਣਾਉਂਦਾ ਨਾ, ਉਹ ਆਪਣੇ ਲੈਵਲ ਤੇ ਗਲੀ ਉੱਚੀ ਕਰ ਦਿੰਦਾ, ਤੇ ਜਿਹੜੇ ਸਾਡੇ ਵਰਗੇ ਗਰੀਬ ਹੁੰਦੇ ਆ ਉਹ ਚੁੱਪ ਕਰਕੇ ਵੇਖਦੇ ਰਹਿੰਦੇ, ਨਾ ਤਾਂ ਡੱਕਣੀ ਜੋਗੇ ਆ ਤੇ ਨਾ ਕੁਛ ਕਰਨੀ ਜੋਗੇ ਆ।
ਹੂੰ।
ਤੇ ਜਿਹੜਾ ਪਾਣੀ ਨਾਲੀਆਂ ਦਾ ਆਉਂਦਾ ਉਹ ਵੀ ਇਸੇ ਤਰ੍ਹਾਂ ਹੀ ਖੜਾ ਰਹਿੰਦਾ ਗਲੀਆਂ 'ਚ। ਜੇ ਮੀਂਹ ਆਉਂਦਾ ਤੇ ਫਿਰ ਮੀਂਹ ਦਾ ਤਾਂ ਖੜਾ ਹੀ ਰਹਿਣਾ।
ਜੇਕਰ ਗੱਲ ਕਰਦੇ ਆ ਵੀ ਇਸ ਜਿਹੜਾ ਪਾਣੀ ਖੜ ਜਾਂਦਾ ਹੈਗਾ, ਅਹ ਨਿਕਾਸ ਨਹੀਂ ਹੋ ਰਿਹਾ ਹੈਗਾ, ਇਸ ਸੰਬੰਧ ਵਿੱਚ ਤੁਸੀਂ ਕਿਸੇ ਐਮਐਲਏ ਨੂੰ ਜਾਂ ਨਗਰ ਕੌ- ਅਹ ਪੰਚਾਇਤ ਨੂੰ ਕੋਈ ਅਹ ਮਿਲੇ ਹੋ?
ਇਹ ਬੜੀ ਵਾਰੀ ਸੱਦੇ ਪੱਤਰ ਦਿੱਤੇ ਆ, ਪਰ ਕੋਈ ਨਹੀਂ ਸੁਣਦਾ ਹੈਗਾ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਵੀ ਕਿ- ਕੀ ਹੋਣਾ ਚਾਹੀਦਾ?
ਅਸੀਂ ਤਾਂ ਹੁਣ ਝਾੜੂ ਵਾਲੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਪਹਿਲੋਂ ਤੁਸੀਂ ਆਣ ਕੇ ਸਾਨੂੰ ਬੇਨਤੀਆਂ ਕਰਦੇ ਸੀ, ਹੁਣ ਅਸੀਂ ਉਹਨਾਂ ਨੂੰ ਬੇਨਤੀਆਂ ਕਰਦੇ ਆਂ ਕਿ ਸਾਡੀ ਕੋਈ ਆਣ ਕੇ ਤਾਂ ਮਸਲਾ ਹੱਲ ਕਰੋ ਤੇ ਪਾਣੀ ਜਿਹੜਾ ਇੰਨਾ ਨਰਕ ਭਰੀ ਜ਼ਿੰਦਗੀ ਜੀਣ ਦਾ ਇਹਦੇ ਤੋਂ ਛੁਟਕਾਰਾ ਦਿਵਾਓ।
ਜੇਕਰ ਅਹ, ਬਦਲਾਅ ਵਾਲੀ ਸਰਕਾਰ ਦੇ ਅਹ, ਵਿਧਾਇਕ ਜਿਹੜੇ ਹੈਗੇ ਨਰੇਸ਼ ਕਟਾਰੀਆ ਜੀ, ਜੇ ਤੁਹਾਡਾ ਮਸਲਾ ਹੱਲ ਨਹੀਂ ਕਰਦੇ ਤੇ ਫਿਰ ਤੁਸੀਂ ਅਹ, ਕੀ ਕਰੋਗੇ?
ਅਸੀਂ ਤਾਂ ਪਰ ਇਹੀ ਕਹਿੰਦੇ ਆ ਕਿ ਜਿੰਨੀਆਂ ਬੀਬੀਆਂ ਹੈਗੀਆਂ ਇਕੱਠੀਆਂ ਹੋਣ ਤੇ ਇੱਕ ਵਾਰੀ ਜਾ ਕੇ ਉਹਨਾਂ ਨੂੰ ਮਿਲ ਗਏ, ਫਿਰ ਵੀ ਗਾਂਹ ਤੁਹਾਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਹੈਗੀ ਮੱਲਾਂ ਵਾਲੇ 'ਚ।
ਕੰਮ ਨਹੀਂ ਹੋ ਰਿਹਾ ਜੀ ਕਿਸੇ ਤਰ੍ਹਾਂ ਦਾ ਵੀ। ਸਾਰੇ ਪਾਸੇ ਕੋਈ ਕੰਮ ਨਹੀਂ ਬਿਲਕੁਲ।
ਨਹੀਂ ਨਹੀਂ, ਜੇਕਰ ਗੱਲ ਕਰਦੇ ਆ ਵੀ ਇੱਥੇ ਗਲੇ ਨਾਲੀਆਂ ਨੀਵੀਆਂ, ਗਲੀ ਨੀਵੀਂ ਆ, ਕਿ ਇਹਦਾ ਕੀ ਸੀਵਰ ਸਿਸਟਮ ਫੇਲ ਆ ਜੀ?
ਸੀਵਰੇਜ ਸਿਸਟਮ ਫੇਲ ਹੈ ਜੀ, ਗਲੀਆਂ ਨੀਵੀਆਂ, ਸੀਵਰੇਜ ਸਿਸਟਮ ਫੇਲ ਹੈ ਜੀ। ਸੀਵਰੇਜ ਹਰ ਵੇਲੇ ਬੰਦ ਰਹਿੰਦਾ ਹੈ। ਇਹ ਨਹੀਂ ਇਸ ਪਾਸੇ, ਸਾਰੇ ਪਾਸੇ ਹੀ ਇਹ ਹਾਲ ਹੈ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲ?
ਮੰਗ ਸਰਕਾਰ ਤੋਂ ਹੀ ਕਰਦੇ ਹਾਂ ਵੀ ਧਿਆਨ ਦਿੱਤਾ ਜਾਵੇ ਇੱਧਰ।
ਕੋਈ ਬਿਮਾਰੀ ਤੋਂ ਬ- ਤਾਂ ਹੀ ਬਚ ਸਕਦੇ, ਨਹੀਂ ਤਾਂ ਬਿਮਾਰੀ ਤਾਂ ਕੋਈ ਨਾ ਕੋਈ ਫੈਲੇਗੀ ਜੀ। ਜਿੰਨੇ ਗੰਦਗੀ ਦੇ ਵਿੱਚ ਬਿਮਾਰੀ ਤਾਂ ਕੋਈ ਨਾ ਕੋਈ ਫੈਲੇਗੀ।
ਤੁਹਾਨੂੰ ਦਿਖਾਉਣੇ ਆ, ਗਰਾਊਂਡ ਰਿਪੋਰਟ ਤੇ ਦਿਖਾ ਰਹੇ ਆ Ajit Web TV ਤੇ, ਕਿਉਂਕਿ ਇੱਥੋਂ ਦੇ ਜਿਹੜੇ ਹਾਲਾਤ ਨੇ ਵਾਰਡ ਨੰਬਰ ਨੌਂ ਦੇ ਬਹੁਤ ਹੀ ਭਿਆਨਕ ਬਣੇ ਹੋਏ ਨੇ। ਲੋਕ ਗੰਦਗੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਲੋਕ ਜਿਹੜੇ ਹੈਗੇ ਆ ਇਸ ਗਲੀ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਗੰਦਾ ਪਾਣੀ ਖੜਾ ਰਹਿੰਦਾ ਹੈਗਾ। ਇਹ ਨਹੀਂ ਅੱਜ ਮੀਂਹ ਪੈ ਗਿਆ ਤੇ ਖੜਾ ਤਾਂ, ਇਸ ਪ- ਗਲੀਆਂ ਦੇ ਵਿੱਚ ਲਗਾਤਾਰ ਪੰਜ ਛੇ ਗਲੀਆਂ ਹੈਗੀਆਂ ਜਿਨ੍ਹਾਂ 'ਚ ਬਹੁਤ ਹੀ ਗੰਦਾ ਪਾਣੀ ਖੜਾ ਹੈ, ਭਿਆਨਕ ਬਿਮਾਰੀਆਂ ਫੈਲਣ ਦਾ ਡਰ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਜਿਹੜੀਆਂ ਇਹ ਗਲੀਆਂ ਹੈਗੀਆਂ ਉਹਦੇ ਵਿੱਚ ਕਿੰਨਾ ਕੁ ਗੰਦਗੀ ਇਹ ਦੇਖਣ ਨੂੰ ਮਿਲ ਰਹੀ ਹੈ?
ਪਹਿਲਾਂ ਤਾਂ <clears throat> Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮੀਂਹ ਅੱਧਾ ਘੰਟਾ ਹੋਇਆ ਜੀ, ਹੱਲੇ ਅੱਧਾ ਘੰਟਾ ਹੀ ਹੋਇਆ, ਪਰ ਤੁਸੀਂ ਦੇਖ ਰਹੇ ਹੋ ਕੱਲੀ ਇਹ ਗਲੀ ਨਹੀਂ, ਮੱਲਾਂ ਵਾਲੇ ਦੀ ਜਿੰਨੀਆਂ ਵੀ ਗਲੀਆਂ ਸਾਰੀਆਂ ਫੁੱਲ ਪਾਣੀ ਨਾਲ ਭਰੀਆਂ ਹੋਈਆਂ ਸਿਰਫ ਅੱਧੇ ਘੰਟੇ ਦੇ ਮੀਂਹ ਨਾਲ। ਅਤੇ ਜੋ ਆਹ ਗਲੀ ਤੇ ਅ- ਨਾਲ ਦੀਆਂ ਦੋ ਗਲੀਆਂ ਸਦਾ ਹੀ ਇੱਥੇ ਪਾਣੀ ਖੜਾ ਰਹਿੰਦਾ। ਬਿਮਾਰੀ ਦੇ ਬਹੁਤ ਹੀ ਇੱਥੋਂ ਦੇ ਲੋਕ ਬਹੁਤ ਹੀ ਨਾਖੁਸ਼ ਆ ਸਰਕਾਰਾਂ ਤੋਂ। ਜੇ ਪਹਿਲੋਂ ਦੋ ਸਰਕਾਰਾਂ ਰਹਿ ਚੁੱਕੀਆਂ, ਉਹ ਵੀ ਉਹੋ ਜਿਹੀਆਂ, ਤੀਜੀ ਵੀ ਉਹੋ ਜਿਹੀ ਆ ਚੁੱਕੀ ਆ। ਤੇ ਜੇ ਮੱਲਾਂ ਵਾਲੇ ਰੋਡ ਆ, ਉਹ ਸਾਡੀ ਐਡੀ ਹੋ ਚੁੱਕਿਆ, ਹੱਲੇ ਤੱਕ ਨਹੀਂ ਬਣੀ। ਸਾਡੀ ਸਰਕਾਰ ਅੱਗੇ ਗੁਜ਼ਾਰਿਸ਼ ਆ ਵੀ ਇਸ ਨੂੰ ਬ- ਬਣਾਇਆ ਜਾਵੇ, ਜੋ ਕਿ ਰ- ਰੋਜ਼ ਹੀ ਘੱਟੋ ਘੱਟ ਨਹੀਂ ਨੌਂ ਤੋਂ ਦਸ ਵਹੀਕਲ ਮੋਟਰਸਾਈਕਲ ਤੇ ਵਿਚਾਰੇ ਢੇਕੇ ਜਾਂਦੇ ਆ, ਸਕੂਲ ਦੇ ਬੱਚੇ ਆ, ਇਹੋ ਜਿਹੇ ਪਾਣੀ ਵਿੱਚੋਂ ਲੰਘਦੇ ਆ। ਹੋਰ ਦੱਸੋ ਅਸੀਂ ਕੀ ਆ ਸਾਡੀਆਂ ਪ੍ਰਾਪਤੀਆਂ? ਸਭ ਤੋਂ ਪਹਿਲਾਂ ਸਾਨੂੰ ਆਹ ਵਿਕਾਸ ਆ ਸਾਡਾ।
ਲੋਕ ਕਹਿੰਦੇ ਬਦਲਾਅ ਵਾਲੀ ਸਰਕਾਰ ਲਿਆਂਦੀ ਹੈ, ਕੀ ਆਹ ਬਦਲਾਅ ਦੇਖਣ ਨੂੰ ਮਿਲਿਆ?
ਬਦਲਾਅ ਦੇਖੋ ਜੀ, ਅਸੀਂ ਕੀ ਕਿਸੇ ਤੋਂ ਲੈਣਾ, ਬਦਲਾਅ ਜ਼ਰੂਰ ਆਇਆ ਵਾ, ਇੰਨਾ ਕੁ ਆਇਆ ਵਾ ਵੀ ਜਿਹਦੇ ਕੋਲ ਪੰਜ ਸੱਤ ਕਿੱਲੇ ਸੀ ਉਹ ਸੌ ਕਿੱਲਿਆਂ ਦਾ ਮਾਲਕ ਬਣ ਚੁੱਕਿਆ, ਮੰਤਰੀ ਸੰਤਰੀ ਸਾਰੇ। ਪਰ ਅਸੀਂ ਬਦਲਾਅ ਉਦਣ ਮੰਨਾਂਗੇ ਜਿੱਦਣ ਆ ਮੱਲਾਂ ਵਾਲੇ 'ਚ ਪਾਣੀ ਨਾ ਖੜਾ ਹੋਇਆ, ਉਦਣ ਬਦਲਾਅ ਮੰਨਾਂਗੇ ਅਸੀਂ।
ਬਿਲਕੁਲ ਜੀ, ਅਹ ਲੋਕਾਂ ਦਾ ਕਹਿਣਾ ਕਿ ਅਸੀਂ ਉਦੋਂ ਬਦਲਾਅ ਮੰਨਾਂਗੇ ਜਿੱਦਣ ਕਸਬਾ ਮੱਲਾਂਵਾਲਾ ਗੰਦੇ ਪਾਣੀ ਤੋਂ ਜਿਹੜਾ ਹੈਗਾ ਪੂਰੀ ਤਰ੍ਹਾਂ ਮੁਕਤ ਹੋ ਜਾਵੇਗਾ। ਕਿ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਐਮਐਲਏ ਤੱਕ ਗੁਹਾਰ ਲਗਾ ਰਹੇ ਨੇ, ਪਰ ਐਮਐਲਏ ਜਿਹੜੇ ਹੈਗੇ ਆ ਉਹ ਵੀ ਉਹਨਾਂ ਦੀ ਨਹੀਂ ਸੁਣ ਰਹੇ, ਕਿਉਂਕਿ ਮ- ਨਗਰ ਕੋ- ਨਗਰ ਪੰਚਾਇਤ ਜਿਹੜੀ ਮੱਲਾਂਵਾਲਾ ਤੱਕ ਵੀ ਉਹਨਾਂ ਪੂਰੀ ਹੈਗੀ ਆਪਦੀ ਵਾਹ ਲਾ ਚੁੱਕੀ ਹੈਗੀ ਆ, ਪਰ ਜੇਕਰ ਆਪਾਂ ਗੱਲ ਕਰੀਏ ਉਹਨਾਂ ਦਾ ਕਿਸੇ ਵੀ ਤਰ੍ਹਾਂ ਜਿਹੜਾ ਹੈਗਾ ਸਮੱਸਿਆ ਦਾ ਹੱਲ ਨਹੀਂ ਹੋ ਪਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਨਗਰ ਪੰਚਾਇਤ ਮੱਲਾਂਵਾਲਾ ਅਤੇ ਐਮਐਲਏ ਜਿਹੜੇ ਹੈਗੇ ਆ ਨਰੇਸ਼ ਕਟਾਰੀਆ ਜੀ ਇੱਥੋਂ ਦੇ ਜੀਰਾ ਵਿਧਾਨ ਸਭਾ ਹਲਕੇ ਦੇ, ਉਹ ਕਦੋਂ ਤੱਕ ਜਿਹੜੇ ਹੈਗੇ ਇਹ ਗਲੀਆਂ ਨੂੰ ਅਹ, ਮ, ਜਿਹੜਾ ਪਾਣੀ ਦਾ ਜਿਹੜਾ ਗੰਦੇ ਪਾਣੀ ਤੋਂ ਨਿਜਾਤ ਦਿਵਾਉਂਦੇ ਨੇ, ਇਹ ਤਾਂ ਹੁਣ ਆਉਣ ਵਾਲੇ ਸਮਾਂ ਦੱਸੇਗਾ। ਮੱਲਾਂਵਾਲਾ ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit Web TV.